Welcome ਆ ਮੇਰਾ ਵੀਰ Faridkot sale kabutar 'ਚ। ਅੱਜ ਮੇਰਾ ਭਰਾ ਤੁਹਾਡੇ ਵਾਸਤੇ ਲੈ ਕੇ ਆਏ ਆ ਕਾਕੇ ਵਾਲੇ ਕਬੂਤਰਾਂ 'ਚ, ਠੀਕ ਆ। ਕਾਕੇ ਵਾਲੇ ਕਬੂਤਰਾਂ 'ਚ ਡੱਬਾ ਕਬੂਤਰ ਆ, ਠੀਕ ਆ। ਚੈੱਕ ਕਰੋ ਅੱਖਾਂ, ਦੂਜੇ ਪਾਸੇ ਅੱਖਾਂ ਦਾ ਮੇਰਾ ਭਰਾ ਬਣਦਾ ਚਾਂਦੇ ਦੇ। ਜਿਹੜੇ ਵੀਰ ਨੂੰ ਚਾਹੀਦਾ ਹੋਇਆ ਕਰਿਓ ਕੰਟੈਕਟ। ਫੁੱਲ ਬੜਾ ਫੁੱਲ ਗਰੰਟੀ ਨਾਲ ਪੂਰੇ ਭਾਰੇ ਪੱਲਿਆਂ 'ਚ, ਠੀਕ ਆ। ਚੈੱਕ ਕਰੋ ਮੇਰਾ ਵੀਰ, ਠੀਕ ਆ। ਵੱਡਾ ਕਬੂਤਰ ਆ ਮੇਰਾ ਭਰਾ, ਦੋ ਤਿੰਨ ਸਾਲੀ, ਠੀਕ ਆ। ਵੱਡੇ ਬੱਚੇ ਬੁੱਚੇ ਕੱਢਦਾ ਇਹ, ਦੇਖ ਲਓ ਪੂਛ ਜਮਾਂਦਰੂ ਕਾਲੇ ਫਰ ਇਹਦੇ ਵਿੱਚ, ਠੀਕ ਆ, ਤੇ ਲਾਲ ਪੰਜਿਆਂ 'ਚ। ਲਓ ਮੇਰਾ ਭਰਾ ਚੈੱਕ ਕਰੋ, ਠੀਕ ਆ। ਚੈੱਕ ਕਰ ਲਓ ਮੇਰਾ ਭਰਾ, ਖੜਨੀ ਖੁੜਨੀ ਚੈੱਕ ਕਰ ਲਓ। ਸਿੰਗਲ ਜੋੜਾ ਮੇਰਾ ਭਰਾ, ਜਿਹੜੇ ਵੀਰ ਨੂੰ ਚਾਹੀਦਾ ਕੰਟੈਕਟ ਕਰਿਓ। ਲਓ ਮੇਰਾ ਭਰਾ ਚੈੱਕ ਕਰੋ ਅੱਖਾਂ ਕਬੂਤਰੀ ਦੀਆਂ, ਠੀਕ ਆ। ਕਾਕੇ ਵਾਲਿਆਂ 'ਚ ਕਬੂਤਰੀ ਆ, ਕਾਲੀਆਂ ਅੱਖਾਂ 'ਚ ਸਫੇਦ, ਤੇ ਪੱਲੇ ਚੈੱਕ ਕਰ ਲਓ ਮੇਰਾ ਭਰਾ, ਪੂਰੇ ਭਾਰੇ ਪੱਲਿਆਂ 'ਚ ਆ, ਠੀਕ ਹੈ। ਵੱਡੀ ਕਬੂਤਰੀ ਮੇਰਾ ਭਰਾ, ਜੋੜਾ ਲਾਉਣ ਵਾਲਾ, ਪੱਕੀਆਂ ਠੱਲਾਂ ਪਾਈਆਂ ਹੋਈਆਂ ਜੋੜੇ ਦੇ ਮੇਰਾ ਭਰਾ। ਜਿਹੜੇ ਵੀਰ ਨੂੰ ਚਾਹੀਦਾ ਕਰਿਓ ਕੰਟੈਕਟ ਜਲਦੀ ਤੋਂ ਜਲਦੀ। ਨੋਰਮਲ ਜਿਹਾ ਰੇਟ 'ਤੇ ਦੇਣਾ ਮੇਰਾ ਭਰਾ। ਕਰੋ ਸ਼ੌਂਕ, ਠੀਕ ਹੈ। ਕਰੋ ਮੇਰਾ ਭਰਾ ਚੈੱਕ ਇਹਨਾਂ ਦੀ ਖੜਨੀ। ਮਿਲਦੇ ਮੇਰਾ ਭਰਾ ਨੈਕਸਟ ਵੀਡੀਓ।